ਉਹ ਵੇਲੇ ਕਿੰਨੇ ਵਧੀਆ ਸਨ ਜਦੋਂ ਪਾਟੀਆਂ ਨੂੰ ਸਿਉਂਤਾ ਜਾਂਦਾ ਸੀ, ਟੁੱਟਿਆਂ ਨੂੰ ਗੰਢਾਇਆ ਜਾਂਦਾ ਸੀ, ਰੁੱਸਿਆਂ ਨੂੰ ਮਨਾਇਆ ਜਾਂਦਾ ਸੀ। ਪਾਉਣ ਵਾਲੇ ਕੱਪੜਿਆਂ ਤੇ ਟਾਕੀਆਂ ਲੱਗੀਆਂ ਹੁੰਦੀਆਂ, ਜੁੱਤੀਆਂ ਤੇ ਵੀ ਟਾਕੀਆਂ। ਕਈ ਵਾਰ ਜੁੱਤੀਆਂ ਇੰਨੀਆਂ ਘਸ ਜਾਂਦੀਆਂ ਕਿ ਤਲੇ 'ਚੋਂ ਮੋਰੀ ਹੋ ਜਾਂਦੀ ਸੀ, ਕੋਈ ਮਹਿਸੂਸ ਨਹੀਂ ਸੀ ਕਰਦਾ। ਮੁੰਡੇ ਦੇ ਵਿਆਹ ਵੇਲੇ ਜੀਜੇ ਫੁੱਫੜ ਸ਼ਰੀਕਾ ਰੁੱਸ ਜਾਂਦਾ ਤਾਂ ਪੈਰੀਂ ਪੱਗ ਰੱਖ ਕੇ ਮਨਾ ਲਿਆਉਂਦੇ। ਇੱਕ ਰਿਸ਼ਤੇਦਾਰ ਰੁੱਸਿਆ ਹੁੰਦਾ ਤਾਂ ਦੂਜਾ ਕਹਿੰਦਾ ਬਈ ਉਹਨੂੰ ਤੁਸੀਂ ਨਹੀਂ ਮਨਾਉਣ ਜਾਣਾ ਤੇ ਅਸੀਂ ਵੀ ਨਹੀਂ ਆਉਣਾ। ਧੀਆਂ ਭੈਣਾਂ ਤੋਂ ਬਿਨਾਂ ਕਾਰਜ ਸੋਭਦੇ ਨਾ। ਹੁਣ ਜ਼ਮਾਨਾ ਬਦਲ ਗਿਆ, ਜੁੱਤੀ ਗੰਢਾਉਣਾ ਸ਼ਾਨ ਦੇ ਖਿਲਾਫ ਹੋ ਗਿਆ। ਟਾਕੀਆਂ ਤੇ ਕੀ ਲਾਉਣੀਆਂ, ਕੱਪੜਾ ਦੂਜੀ ਵਾਰ ਪਾਉਣ ਦਾ ਰਿਵਾਜ ਨਹੀਂ ਹੈਗਾ। ਔਰਤਾਂ ਨੂੰ ਹਰ ਫੰਕਸ਼ਨ ਤੇ ਨਵਾਂ ਸੂਟ ਚਾਹੀਦਾ ਤੇ ਫਿਰ ਟਾਕੀਆਂ ਵਾਲਾ ਸੂਟ ਕੌਣ ਪਾਵੇ? ਮੁਰੰਮਤ ਦਾ ਨਹੀਂ, ਛੱਡਣ ਦਾ ਰਿਵਾਜ ਆ। ਜਿਵੇਂ ਅੱਜ ਦੀ ਡਾਕਟਰੀ ਅਨੁਸਾਰ ਨੁਕਸ ਪੈਣ ਤੇ ਪਿੱਤਾ, ਬੱਚੇਦਾਨੀ, ਛਾਤੀ ਤੇ ਹੋਰ ਸਰੀਰ ਦੇ ਅੰਗ ਰਿਮੂਵ ਕੀਤੇ ਜਾਂਦੇ, ਉਸੇ ਤਰ੍ਹਾਂ ਲੋਕ ਰਿਸ਼ਤੇ ਵੀ ਰਿਮੂਵ ਕਰਨ ਲੱਗ ਪਏ। ਮਨਾਉਣ ਵਾਲਾ ਰਿਵਾਜ ਖਤਮ ਹੋ ਗਿਆ। ਭੂਆ ਆਪਣੇ ਘਰ ਵਿੱਚ ਬਾਹਲੀ ਦਖਲਅੰਦਾਜ਼ੀ ਕਰਦੀ, ਛੱਡ ਦਿਓ। ਫੁੱਫੜ, ਮਾਮਾ, ਮਾਸੜ ਬਾਹਲੇ ਰੁੱਸਦੇ ਆ, ਉਹਨਾਂ ਨੂੰ ਵੀ ਸੱਦਾ ਨਾ ਦਿਓ। ਕਈ ਕੱਪੜੇ ਜੁੱਤੇ ਯੂਜ਼ ਐਂਡ ਥਰੂ ਹੋ ਗਏ ਆ। ਜਦੋਂ ਕੱਪੜੇ ਜੁੱਤੇ ਯੂਜ਼ ਐਂਡ ਥਰੂ ਹੋ ਗਏ ਆ ਤੇ ਰਿਸ਼ਤੇ ਵੀ, ਭਾਵੇਂ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਕੋਈ ਕਿੰਨੀ ਕੁ ਕਿਸੇ ਦੀ ਮਿੰਨਤ ਕਰੇ। ਗੱਲ ਸਹੀ ਆ, ਪਰ ਹੁਣ ਜ਼ਮਾਨਾ ਬਦਲ ਗਿਆ। ਕੋਈ ਟੁੱਟੇ ਨੂੰ ਜੋੜਨ ਗੰਢਣ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਅਖੇ ਮਾਮਾ, ਫੁੱਫੜ, ਮਾਸੜ ਜੇ ਸਾਡੇ ਵਿਆਹ ਨਹੀਂ ਆਉਣਗੇ ਤਾਂ ਸਾਡਾ ਵਿਆਹ ਅਟਕ ਜੂ।